ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, ਸਟਾਕ ਮਾਰਕੀਟ ਦੀ ਦੁਨੀਆ, ਸ਼ੇਅਰਾਂ ਨਾਲ ਰਿਲੇਟਡ ਗੱਲਾਂ ਬਾਤਾਂ। ਵੀਡੀਓਜ਼ ਮੈਂ ਥੋੜ੍ਹੇ ਡਿਫਰੈਂਟ ਬਣਾਉਣੇ ਸੀਗੇ, ਮੇਰੇ ਜੋ ਦਿਮਾਗ ਵਿੱਚ ਸੀਗੇ ਅਗਲੇ ਤਿੰਨ ਜਾਂ ਚਾਰ ਵੀਡੀਓਜ਼, ਤੇ ਕੁਝ ਸ਼ੇਅਰਾਂ ਬਾਰੇ, ਕੁਝ ਕੰਪਨੀਆਂ ਬਾਰੇ ਆਪਾਂ ਗੱਲਬਾਤ ਕਰਨੀ ਸੀ। ਉਸ ਤੋਂ ਬਾਅਦ ਤੁਹਾਡੇ ਪੁੱਛੇ ਗਏ ਸਵਾਲਾਂ ਦੇ ਆਨਸਰ ਦੇਣੇ ਸੀ। ਬਟ ਇੱਕ ਬੜੀ ਜ਼ਰੂਰੀ ਚੀਜ਼ ਮੇਰੇ ਦਿਮਾਗ ਵਿੱਚ ਆ ਗਈ। ਬਾਕੀ ਚੀਜ਼ਾਂ ਸੈਕੰਡਰੀ ਨੇ, ਪਰ ਸਭ ਤੋਂ ਪਹਿਲਾਂ ਜਿਹੜੀ ਚੀਜ਼ ਆਪਾਂ ਕਰਦੇ ਹਾਂ, ਆਪਾਂ ਨੂੰ ਉਹਦੇ ਬਾਰੇ ਦੇ ਵਿੱਚ ਪਤਾ ਹੋਣਾ ਚਾਹੀਦਾ, ਪ੍ਰੋਪਰ ਉਹਦੀ ਇਨਫੋਰਮੇਸ਼ਨ ਸਭ ਕੁਝ ਹੋਣਾ ਚਾਹੀਦਾ ਕਿ ਉਹ ਚੀਜ਼ ਨੂੰ ਕਰਨ ਦਾ ਢੰਗ ਕੀ ਹੈਗਾ। ਤੁਸੀਂ ਭਾਵੇਂ ਚੰਗਾ ਸ਼ੇਅਰ ਲੈ ਲਓਗੇ, ਚਾਹੇ ਮਾੜਾ ਸ਼ੇਅਰ ਲੈ ਲਓਗੇ, ਨਹੀਂ ਮਾੜਾ ਕੱਟ ਦਿੰਦਾ ਮੈਂ, ਮਤਲਬ ਜੇ ਤੁਸੀਂ ਚੰਗਾ ਸ਼ੇਅਰ ਵੀ ਲੈ ਲਓਗੇ, ਪਰ ਜੇ ਆਪਾਂ ਨੂੰ ਕੰਮ ਕਰਨ ਦਾ ਤਰੀਕਾ ਨਹੀਂ ਪਤਾ ਤਾਂ ਵੀ ਬਹੁਤ ਜ਼ਿਆਦਾ ਚਾਂਸਸ ਰਹਿਣਗੇ ਕਿ ਆਪਾਂ ਗੜਬੜ ਕਰ ਲਾਂਗੇ। ਹੁਣੇ ਮੈਂ ਤੁਹਾਡੇ ਸਾਹਮਣੇ ਕਿਉਂ ਆਇਆ ਅੱਜ ਤੇ ਕਿਹੜੀ ਚੀਜ਼ ਦੀ ਆਪਾਂ ਗੱਲ ਕਰਾਂਗੇ ਕਿ ਜੋ ਇਹ ਹੁਣ ਹੋ ਰਿਹਾ ਕਿ ਇਜ਼ਰਾਈਲ ਈਰਾਨ ਵਗੈਰਾ ਦੀ ਇਹ ਜੋ ਲੜਾਈ ਚੱਲ ਰਹੀ ਆ, ਤਾਂ ਮੈਂ ਤੁਹਾਨੂੰ ਇੱਕ ਚੀਜ਼ ਇੱਥੇ ਹੁਣ ਦੱਸਣਾ ਚਾਹੁੰਦਾ ਕਿ ਜਿਹੜਾ ਹੁਣ ਤੱਕ ਦਾ ਮਤਲਬ ਪਿਛਲੇ 70 ਕੁ ਸਾਲ ਦਾ ਇੱਕ ਟਾਈਮ ਸੀਗਾ ਪੂਰੀ ਦੁਨੀਆ ਦੇ ਵਿੱਚ, ਹਰ ਗੱਲ ਤੁਹਾਡੇ ਮਤਲਬ ਆਪਣੇ ਸਟਾਕ ਮਾਰਕੀਟ ਨਾਲ ਹੀ ਰਿਲੇਟਡ ਰਹੂਗੀ, ਮੈਂ ਉਹੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਉਹ ਇੱਕ ਤਰ੍ਹਾਂ ਨਾਲ ਉਹਨੂੰ ਆਪਾਂ ਪੈਕਸ ਰੋਮਾਨਾ ਪੀਰੀਅਡ ਕਹਿ ਸਕਦੇ ਹਾਂ। ਪੈਕਸ ਰੋਮਾਨਾ ਮਤਲਬ ਲੈਟਿਨ ਵਰਡ ਹੈਗਾ ਵਾ ਕਿ ਸ਼ਾਂਤੀ, ਰੋਮਨ ਸ਼ਾਂਤੀ, ਹਿਸਟੋਰੀਅਨ ਵਰਡ ਹੈਗਾ ਇਹ। ਮੈਂ ਉੱਧਰ ਨਹੀਂ ਜਾਂਦਾ, ਹਿਸਟਰੀ ਵੱਲ ਨਹੀਂ ਜਾਊਂ ਕਿ ਤੁਹਾਨੂੰ ਬੋਰ ਨਹੀਂ ਕਰੂੰਗਾ। ਇੱਕ ਬੜੀ ਮਸ਼ਹੂਰ ਟਰਮ ਰਹੀ ਆ ਇਹ ਰੋਮ ਦੇ ਇਤਿਹਾਸ ਦੀ, ਉਹਨੂੰ ਕਹਿੰਦੇ ਬੜਾ ਸ਼ਾਂਤੀ ਵਾਲਾ ਪੀਰੀਅਡ। ਪਿਛਲੇ 70 ਸਾਲ ਰਿਲੇਟਿਵਲੀ ਪੂਰੀ ਦੁਨੀਆ ਦੇ ਵਿੱਚ ਇੱਕ ਸ਼ਾਂਤੀ ਵਾਲਾ ਪੀਰੀਅਡ ਰਿਹਾ। ਹਾਂ, ਕੁਝ ਬਦਕਿਸਮਤ ਏਰੀਏ ਰਹੇ ਆ ਦੁਨੀਆ ਦੇ ਜਿੱਥੇ ਟਰਬਲ ਰਹੀਆਂ, ਲੋਕਾਂ ਨੇ ਬਹੁਤ ਦੁੱਖ ਭੋਗਿਆ ਵਾ, ਪਰ ਜੇ ਆਪਾਂ ਮੈਜੋਰਟੀ ਦੁਨੀਆ ਦੀ ਗੱਲ ਕਰੀਏ ਤਾਂ ਇੱਕ ਸ਼ਾਂਤੀ ਵਾਲਾ ਪੀਰੀਅਡ ਹੀ ਰਿਹਾ ਵਾ। ਕੋਈ ਬਹੁਤ ਜ਼ਿਆਦਾ ਵੱਡੀਆਂ ਗੜਬੜਾਂ ਘਟਨਾਵਾਂ ਨਹੀਂ ਹੋਈਆਂ ਨੈਗੇਟਿਵਲੀ। ਪਰ ਹੁਣ ਜਿਹੜਾ ਹੁਣ ਇੱਕ ਟਾਈਮ ਦੁਬਾਰਾ ਸਟਾਰਟ ਹੋ ਗਿਆ ਕਿ ਨਵਾਂ ਨਿਊ ਵਰਲਡ ਆਰਡਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਹੁਣ ਆਪਾਂ ਇੱਕ ਨਵੇਂ ਫੇਜ਼ 'ਚ ਜਾ ਰਹੇ ਹਾਂ ਇੱਥੋਂ ਨਿਊ ਵਰਲਡ ਆਰਡਰ 'ਚ। 70 ਸਾਲ ਪੁਰਾਣਾ ਕੀ ਸੀ? ਦੁਨੀਆ ਦਾ ਇੱਕੋ ਹੀ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਲਾਣੇਦਾਰ ਸੀਗਾ, ਅਮਰੀਕਾ। ਸਭ ਤੋਂ ਪਹਿਲਾਂ ਪੋਲੀਟੀਕਲ ਗੱਲ ਕਰ ਲੈਂਦੇ, ਕਿਉਂਕਿ ਅੱਜ ਦੀ ਜਿਹੜੀ ਇਵੈਂਟ ਵੀ ਹੈਗੀ ਆ ਉਹ ਮੇਨਲੀ ਈਰਾਨ ਇਜ਼ਰਾਈਲ ਨਾਲ ਰਿਲੇਟਡ ਵੀ ਹੈਗੀ ਆ, ਕਿਉਂਕਿ ਉਹਦੇ ਕਰਕੇ ਵੀ ਜਿਹੜਾ ਮਾਰਕੀਟ ਦੇ ਉੱਪਰ ਅਸਰ ਪੈ ਰਿਹਾ ਜਾਂ ਅੱਗੇ ਪੈ ਸਕਦਾ। ਤਾਂ ਇੱਕੋ ਹੀ ਸੀਗਾ ਲਾਣੇਦਾਰ। ਦੂਸਰਾ ਜਿਹੜਾ ਸੀ ਰਸ਼ੀਆ, ਉਹਨਾਂ ਨੂੰ ਕੋਈ ਬਹੁਤ ਜ਼ਿਆਦਾ ਫਰਕ ਪੈਂਦਾ ਨਹੀਂ ਕਦੇ ਕਿਸੇ ਵੀ ਚੀਜ਼ ਨਾਲ, ਉਹ ਹਮੇਸ਼ਾ ਆਪਦਾ ਅੱਡ ਆਪਣੀ ਦੁਨੀਆ 'ਚ ਰਹਿੰਦੇ ਆ। ਪਰ ਹੁਣ ਕੀ ਹੋ ਗਿਆ? ਹੁਣ ਚਾਈਨਾ ਵੀ ਆ ਗਿਆ ਤੇ ਜਿਹੜਾ ਇੱਕ ਪੁਰਾਣਾ ਵਰਲਡ ਆਰਡਰ ਸੀ ਜਿਹਦੇ 'ਚ ਯੂਰਪ ਸੀਗਾ ਬਹੁਤ ਤਕੜਾ ਐਲਾਈ ਅਮਰੀਕਾ ਦਾ, ਉਹ ਬਹੁਤ ਵੀਕ ਹੋ ਰਿਹਾ। ਹੁਣੇ ਵੀ ਜੋ ਤੁਸੀਂ ਦੇਖੋਗੇ ਵੀ ਤਾਂ ਇੰਗਲੈਂਡ ਦੇ ਵਿੱਚ ਵੀ ਪਿਛਲੇ ਹਫਤੇ ਤੋਂ, ਹਫਤੇ ਤੋਂ ਨਹੀਂ, ਅਸਲ ਤਾਂ ਬਰਿੰਗ ਹੋ ਰਹੀ ਆ ਬਹੁਤ ਟਾਈਮ ਤੋਂ, ਮਹੀਨਿਆਂ ਤੋਂ ਜੋ ਚੱਲ ਰਹੀ ਆ, ਤੇ ਇੰਗਲੈਂਡ ਦਾ ਕਿੰਨੇ ਰਾਇਟਸ ਹੋ ਰਹੇ ਆ, ਦੰਗੇ ਹੋ ਰਹੇ ਆ ਪੂਰੇ ਯੂਰਪ ਦੇ ਵਿੱਚ ਹੀ। ਇਹ ਅਸਲ 'ਚ ਹਿਸਟੋਰੀਅਨਸ ਨੇ, ਚੰਗੇ ਹਿਸਟੋਰੀਅਨ ਨੇ ਜਿਹੜੇ ਮੇਰੇ ਫੇਵਰਟ ਹੈਗੇ ਵਿਲੀਅਮ ਡੈਲਰਿੰਪਲ, ਉਹਨਾਂ ਦੀਆਂ ਕਿਤਾਬਾਂ ਵੀ ਪਈਆਂ ਨੇ, ਮੈਂ ਬਹੁਤ ਵਾਰ ਉਹਨਾਂ ਦੀ ਗੱਲ ਕਰਦਾ ਰਹਿੰਦਾ। ਉਹਨਾਂ ਨੇ ਬਹੁਤ ਸਾਲ ਪਹਿਲਾਂ, 20 ਸਾਲ ਪਹਿਲਾਂ ਇਹ ਪ੍ਰੈਡਿਕਟ ਕੀਤਾ ਸੀ ਕਿ ਜਿਹੜੀ ਇਹ ਸਦੀ ਆ, ਇਹ ਸ਼ਾਇਦ ਹੋ ਸਕਦਾ ਕਿ ਯੂਰਪ ਆਪਣਾ ਬਹੁਤ ਮਾੜਾ ਟਾਈਮ ਦੇਖੂਗਾ ਇਹਦੇ 'ਚ, ਇਹ ਯੂਰਪ ਲਈ ਕੋਈ ਬਹੁਤ ਚੰਗਾ ਟਾਈਮ ਨਹੀਂ ਹੋਊਗਾ।
ਉਹ ਚੀਜ਼ਾਂ ਸਾਹਮਣੇ ਵੀ ਆ ਰਹੀਆਂ। ਮੈਂ ਤੁਹਾਨੂੰ ਹੁਣ ਯੂਰਪ ਦਾ ਮੈਂਸ਼ਨ ਕਿਉਂ ਕੀਤਾ? ਕਿਉਂਕਿ ਜਿੰਨੀਆਂ ਵੀ ਕੰਪਨੀਆਂ ਨੇ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੀਆਂ 'ਚ ਆਪਾਂ ਵੀ ਇਨਵੈਸਟ ਕਰ ਰਹੇ, ਉਹਨਾਂ ਦੀ ਇੱਕ ਬਹੁਤ ਵੱਡੀ ਮੰਡੀ ਯੂਰਪ ਹੈਗਾ। ਡਿਵੈਲਪਡ ਕੰਟਰੀ, ਜਿਹਨੂੰ ਆਪਾਂ ਅੱਗੇ ਸੋ ਕਾਲਡ ਡਿਵੈਲਪਡ ਕੰਟਰੀ ਕਹਿੰਦੇ ਹੁੰਦੇ ਸੀਗੇ, ਤੇ ਉਹ ਬਹੁਤ ਵੱਡੀ ਮੰਡੀ ਹੈਗੀ ਆ। ਪਰ ਹੁਣ ਯੂਰਪ ਦੇ ਵਿੱਚ ਵੀ ਕੀ ਹੋ ਰਿਹਾ? ਦੰਗੇ ਹੋ ਰਹੇ ਆ। ਜਿਹੜੀਆਂ ਚੀਜ਼ਾਂ ਉੱਥੇ ਕਦੇ ਨਹੀਂ ਪਹਿਲਾਂ ਸੁਣੀਆਂ, ਉੱਥੇ ਉਹ ਚੀਜ਼ਾਂ ਹੋਣੀਆਂ ਸਟਾਰਟ ਹੋ ਗਈਆਂ। ਯੂਰਪ ਦੇ ਬਹੁਤ ਸਾਰੇ ਕੰਟਰੀਜ਼ ਦੇ ਵਿੱਚ ਰਾਈਟ ਵਿੰਗ, ਸੱਜੇ ਪੱਖੀ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ, ਧਾਰਮਿਕ ਕੱਟੜਤਾ ਜਾਂ ਉਹ ਗੋਰੀ ਸਕਿਨ ਵਾਲੀਆਂ ਕੱਟੜ ਗੌਰਮੈਂਟਸ ਬਣਨੀਆਂ ਸਟਾਰਟ ਹੋ ਗਈਆਂ। ਤਾਂ ਅੱਗੇ ਇਨ ਫਿਊਚਰ ਪ੍ਰੋਬਲਮ ਹੋ ਸਕਦੀਆਂ ਉੱਥੇ। ਉਸ ਤੋਂ ਬਾਅਦ ਜਿਹੜੀ ਲੜਾਈ ਆ ਈਰਾਨ ਤੇ ਇਜ਼ਰਾਈਲ ਦੀ, ਜੋ ਕਿ ਵੈਸੇ ਮੈਨੂੰ ਲੱਗਦਾ ਕਿ ਹਾਂ, ਫਿਰ ਵੀ ਦੋ ਵਿਸ਼ਵ ਜੰਗਾਂ ਹੋਈਆਂ, ਉਹਨਾਂ ਤੋਂ ਲੈਸਨ ਸਿੱਖਿਆ ਹੋਇਆ ਬੜਾ ਤਕੜਾ, ਪਰ ਇਨਸਾਨ ਦੇ ਇੱਕ ਹੀ ਇਨਸਾਨ ਕਮਲ ਪਾ ਸਕਦਾ ਵਾ। ਅੱਗੇ ਇਹ ਲੜਾਈ ਐਸਕੇਲੇਟ ਹੋ ਸਕਦੀ ਹੈ, ਕਿਉਂਕਿ ਹਾਲੇ ਤੱਕ ਇਹਨੂੰ ਰੁਕ ਜਾਣਾ ਚਾਹੀਦਾ ਸੀ। ਜੋ ਬਹੁਤ ਸਾਰੇ ਪੋਲੀਟੀਕਲ ਐਨਾਲਿਸਟ ਨੇ, ਉਹ ਇਹ ਕਹਿੰਦੇ ਕਿ ਹਾਂ, ਇਹਨੂੰ ਬੰਦ ਹੋ ਜਾਣਾ ਚਾਹੀਦਾ ਸੀ, ਪਰ ਇਜ਼ਰਾਈਲ ਆ, ਉਹ ਵੀ ਨਹੀਂ ਰੁਕ ਰਿਹਾ। ਹੁਣ ਅੱਗੇ ਪਤਾ ਨਹੀਂ ਇਹ ਸਿਚੁਏਸ਼ਨ ਕਿੰਨੀ ਕੁ ਐਸਕੇਲੇਟ ਹੋਊਗੀ। ਇਹ ਵੀ ਹੋ ਸਕਦਾ ਕਿ ਹੋਰ ਜ਼ਿਆਦਾ ਕੰਟਰੀਜ਼ ਇਹਦੇ 'ਚ ਇਨਵੋਲਵ ਹੋ ਜਾਣ ਤੇ ਇਸ ਤੋਂ ਵੀ ਕੁਝ ਵੱਡਾ ਸ਼ੁਰੂ ਹੋ ਜਾਵੇ। ਤੇ ਅਗਲੀ ਚੀਜ਼ ਕਲਾਈਮੇਟ ਚੇਂਜ। ਕਲਾਈਮੇਟ ਚੇਂਜ ਤਾਂ ਆਪਾਂ ਨੂੰ ਬਹੁਤ ਦੂਰ ਜਾਣ ਦੀ ਲੋੜ ਨਹੀਂ, ਤੁਸੀਂ ਇੰਡੀਆ ਦੀਆਂ ਪਿਛਲੇ ਕੁਝ ਟਾਈਮ ਦੀਆਂ ਖਬਰਾਂ ਦੇਖ ਸਕਦੇ ਹੋ, ਕੇਰਲ ਦੇ ਵਿੱਚ ਕੀ ਹੋ ਰਿਹਾ ਜਾਂ ਪਹਾੜਾਂ ਵੱਲ ਕੀ ਹੋ ਰਿਹਾ। ਤੇ ਇਹ ਸਾਰੀਆਂ ਚੀਜ਼ਾਂ ਕੀ ਨੇ? ਇਹ ਬਿਜ਼ਨਸ ਦੇ ਲਈ ਹੈਲਦੀ ਚੀਜ਼ ਨਹੀਂ ਹੈ, ਬਿਜ਼ਨਸ ਨੂੰ ਡਿਸਰਪਟ, ਬਿਜ਼ਨਸ ਨੂੰ ਖਰਾਬ ਕਰਨ ਵਾਲੀਆਂ ਚੀਜ਼ਾਂ ਨੇ। ਜੇ ਤੁਸੀਂ ਕੋਈ ਇਹੋ ਜਿਹੇ ਬਿਜ਼ਨਸਮੈਨ ਹੋ ਜਿਹੜੇ ਕੋਈ ਚੀਜ਼ ਬਣਾ ਰਹੇ ਹੋ ਤੇ ਅੱਗੇ ਕਿਸੇ ਨੂੰ ਵੇਚ ਰਹੇ ਹੋ, ਤਾਂ ਤੁਹਾਨੂੰ ਸ਼ਾਂਤੀ ਚਾਹੀਦੀ ਹੈ। ਹੁਣ ਇੱਥੇ ਕੀ ਹੋ ਰਿਹਾ? ਜਿੱਥੇ ਵੀ ਕਿਤੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਊਗੀ, ਤਾਂ ਜਦੋਂ ਲੋਕਾਂ ਦੇ ਹੁਣ ਜਿਵੇਂ ਕੇਰਲ ਆ ਜਾਂ ਆਪਣਾ ਨਾਰਥ ਇੰਡੀਆ ਵਾ ਸਾਰਾ ਦੇ ਸਾਰਾ, ਜਦ ਲੋਕਾਂ ਨੂੰ ਉੱਥੇ ਇੰਨੀਆਂ ਪ੍ਰੋਬਲਮਸ ਹੋ ਰਹੀਆਂ, ਤਾਂ ਉਹਦਾ ਸਿੱਧਾ ਅਸਰ ਉਹਨਾਂ ਦੀ ਆਰਥਿਕ ਹਾਲਤ ਉੱਪਰ ਵੀ ਪੈਣਾ। ਇਹੀ ਚੀਜ਼ ਯੂਰਪ ਵਿੱਚ ਵੀ ਹੋਣੀ ਆ। ਹੁਣ ਯੂਰਪ ਦੇ ਵਿੱਚ ਵੀ ਲੋਕ ਉਹੀ ਰੌਲਾ ਪਾ ਰਿਹਾ ਕਿ ਬਹੁਤ ਸਾਰੇ ਮਾਈਗ੍ਰੈਂਟ ਆ ਗਏ ਤੇ ਸਾਡੀਆਂ ਜੌਬਸ ਉਹ ਲੈ ਰਹੇ ਆ, ਸਾਡੇ ਕੋਲ ਇਹ ਨਹੀਂ ਹੈਗਾ, ਮਤਲਬ ਉਹਨਾਂ ਦੀ ਆਰਥਿਕ ਹਾਲਤ ਖਰਾਬ ਹੋ ਰਹੀ ਆ। ਮੈਂ ਤੁਹਾਨੂੰ ਇਹ ਸਭ ਕੁਝ ਕਿਉਂ ਦੱਸ ਰਿਹਾ? ਕਿਉਂਕਿ ਆਪਾਂ ਨੂੰ ਅੱਗੇ ਆਉਣ ਵਾਲੀ ਸਥਿਤੀ ਨਾਲ ਹਮੇਸ਼ਾ ਪ੍ਰਿਪੇਅਰ ਰਹਿਣਾ ਚਾਹੀਦਾ ਵਾ, ਹਮੇਸ਼ਾ। ਹਾਂ, ਵਾਰਨ ਬਫੇ ਨੇ ਇੱਕ ਚੀਜ਼ ਜ਼ਰੂਰ ਬੋਲੀ ਹੈ, ਜਿਹੜੇ ਕਿ ਸਟਾਕ ਮਾਰਕੀਟ ਦੇ ਬਹੁਤ ਵੱਡੇ ਇੱਕ ਮਤਲਬ ਇਨਵੈਸਟਰ ਰਹੇ ਆ, ਸਭ ਤੋਂ ਹੀ ਵੱਡੇ, ਇੱਕ ਤਰ੍ਹਾਂ ਨਾਲ ਕਹਿ ਲਓ ਸਭ ਤੋਂ ਵੱਡੇ ਨਾਮੀ। ਤਾਂ ਜਦੋਂ ਉਹਨਾਂ ਤੋਂ ਇੱਕ ਵਾਰ ਇਹਨਾਂ ਸਾਰੀਆਂ ਪ੍ਰੋਬਲਮਸ ਬਾਰੇ ਪੁੱਛਿਆ ਗਿਆ, ਬਹੁਤ ਪਹਿਲਾਂ ਦੀ ਗੱਲ, ਉਦੋਂ ਆਹ ਚੀਜ਼ਾਂ ਨਹੀਂ ਸਟਾਰਟ ਹੋਈਆਂ ਸੀ, ਤਾਂ ਉਹਨਾਂ ਨੇ ਵੀ ਇਹੀ ਬੋਲਿਆ ਸੀ ਕਿ ਪਿਛਲੀ ਸਦੀ ਨੇ ਦੋ ਵਿਸ਼ਵ ਜੰਗਾਂ ਦੇਖੀਆਂ ਨੇ, ਇੱਕ ਗ੍ਰੇਟ ਡਿਪਰੈਸ਼ਨ ਦੇਖਿਆ ਵਾ, ਉਸ ਤੋਂ ਬਾਅਦ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਅੱਡ-ਅੱਡ ਲੜਾਈਆਂ ਦੇਖੀਆਂ ਨੇ ਤੇ ਤਿੰਨ ਵੱਡੇ ਸਟਾਕ ਮਾਰਕੀਟ ਦੇ ਕ੍ਰੈਸ਼ ਦੇਖੇ ਆ, ਪਰ ਫਿਰ ਵੀ ਮਾਰਕੀਟ ਜੇ ਪੂਰੀ ਸਦੀ ਦੀ ਗੱਲ ਕਰੀਏ ਤਾਂ ਇਹ ਸਭ ਕੁਝ ਝੱਲਣ ਦੇ ਬਾਵਜੂਦ ਕਿੰਨੇ ਗੁਣਾ ਵੱਧ ਗਈ, ਕਿੰਨੇ ਹੀ ਗੁਣਾ, ਮਤਲਬ 70-80 ਗੁਣਾ ਤੱਕ ਮਾਰਕੀਟ ਵੱਧ ਗਈ ਉਹਨਾਂ 100 ਸਾਲਾਂ ਦੇ ਵਿੱਚ। ਮੈਂ ਹੁਣ ਤੁਹਾਨੂੰ ਇਹੀ ਚੀਜ਼ ਦੱਸਣੀ ਚਾਹੁੰਦਾ, ਕਿਉਂਕਿ ਇੱਕ ਤਾਂ ਤੁਹਾਡੇ ਵਿੱਚੋਂ ਬਹੁਤ ਸਾਰੇ ਦੋਸਤ ਮਾਰਕੀਟ 'ਚ ਨਵੇਂ ਆਏ ਹੋਣਗੇ, ਪਰ ਇਹ ਹੋ ਸਕਦਾ ਕਿ ਤੁਸੀਂ ਇੱਕ ਇਹੋ ਜਿਹੇ ਫੇਜ਼ ਦੇ ਵਿੱਚ ਮਾਰਕੀਟ ਦੇ ਵਿੱਚ ਐਂਟਰ ਹੋਏ ਹੋ ਕਿ ਜਿੱਥੇ ਅੱਗੇ ਜਿਹੜਾ ਹੈਗਾ ਉਹਦੇ 'ਚ ਜਿਹੜੀਆਂ ਫਿਊਚਰ ਦੀਆਂ ਘਟਨਾਵਾਂ ਨੇ ਉਹ ਮਾਰਕੀਟ ਨੂੰ ਬਹੁਤ ਜ਼ਿਆਦਾ ਹਿੱਟ ਕਰ ਸਕਦੀਆਂ ਨੇ। ਤਾਂ ਮਾਰਕੀਟ ਹੋ ਸਕਦਾ ਕਿ ਤੁਸੀਂ ਇਹ ਦੇਖੋ ਕਿ ਬਹੁਤ ਜ਼ਿਆਦਾ ਕ੍ਰੈਸ਼ ਕਰ ਰਹੀ ਆ। ਤਾਂ ਮੈਨੂੰ ਲੱਗਿਆ ਕਿ ਮੇਰਾ ਫਰਜ਼ ਆ ਕਿ ਤੁਹਾਨੂੰ ਥੋੜ੍ਹਾ ਜਿਹਾ ਸਮਝਾਉਣਾ ਕਿ ਚਾਹੇ ਇਰਾਨ ਇਜ਼ਰਾਈਲ ਵਾਰ ਆ ਜਾਂ ਕੋਈ ਵੀ ਰੀਜ਼ਨ ਆ, ਚਾਹੇ ਕਲਾਈਮੇਟ ਵਾਲਾ, ਚਾਹੇ ਪੋਲੀਟੀਕਲ ਆ, ਚਾਹੇ ਸੋਸ਼ਲ ਹੈਗਾ, ਕਿਸੇ ਵੀ ਤਰ੍ਹਾਂ ਦਾ, ਜੇ ਉਹਦੇ ਨਾਲ ਮਾਰਕੀਟ ਹਿੱਟ ਕਰਦੀ ਆ ਤਾਂ ਆਪਣੀ ਉੱਥੇ ਸਟ੍ਰੈਟਜੀ ਹੋਣੀ ਕੀ ਚਾਹੀਦੀ ਆ, ਮਤਲਬ ਆਪਾਂ ਨੂੰ ਉੱਥੇ ਕੀ ਕਰਨਾ ਚਾਹੀਦਾ। ਇਹੀ ਚੀਜ਼ਾਂ ਮੈਂ ਪਹਿਲਾਂ ਵੀ ਵੀਡੀਓਜ਼ ਬੋਲੀਆਂ ਨੇ, ਪਰ ਇੱਕ ਗੱਲ ਹੁੰਦੀ ਹੈ ਨਾ ਕਿ ਜਦੋਂ ਕੋਈ ਬੰਦਾ ਨਵਾਂ ਕਿਸੇ ਵੀ ਚੀਜ਼, ਤਾਂ ਉਹਨੂੰ ਉਹ ਚੀਜ਼ ਬਾਰ-ਬਾਰ ਤੁਹਾਨੂੰ ਦੱਸਣੀ ਪਊਗੀ ਤਾਂ ਕਿ ਉਹਦੇ ਦਿਮਾਗ ਦੇ ਵਿੱਚ ਉਹ ਚੀਜ਼ ਪੱਕੀ ਹੋ ਜੇ, ਜਿਵੇਂ ਆਪਾਂ ਕਹਿੰਦੇ ਪੱਥਰ ਤੇ ਲਕੀਰ ਬਣ ਜੇ। ਤਾਂ ਉਹ ਚੀਜ਼ ਸਭ ਤੋਂ ਪਹਿਲੀ ਚੀਜ਼, ਅੱਜ ਵੀ ਮਾਰਕੀਟ ਸ਼ਾਇਦ ਡਿੱਗੀ ਹੋਈ ਹੈ ਜਾਂ ਅੱਗੇ ਡਿੱਗੇ, ਮੈਨੂੰ ਨਹੀਂ ਪਤਾ ਇਹ ਕਦੋਂ ਤੱਕ ਡਿੱਗਦੀ ਰਹੂਗੀ ਜਾਂ ਕਿੰਨਾ ਡਿੱਗੂਗੀ ਜਾਂ ਕੱਲ੍ਹ ਨੂੰ, ਮੈਨੂੰ ਫਿਊਚਰ ਨਹੀਂ ਪਤਾ। ਪੈਨਿਕ ਦਾ ਕੋਈ ਮਤਲਬ ਨਹੀਂ ਹੈਗਾ, ਕੋਈ ਪੈਨਿਕ ਨਹੀਂ ਕਰਨੀ, ਕਿਉਂਕਿ ਪੈਨਿਕ ਸਿਰਫ ਤੁਸੀਂ ਉਦੋਂ ਕਰੋ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵਾਰ ਬੋਲਿਆ, ਜਦੋਂ ਵੀ ਤੁਹਾਡੀ ਕੰਪਨੀ ਰੈੱਡ ਦੇ ਵਿੱਚ ਗਈ। ਮੈਨੂੰ ਬਹੁਤ ਸਾਰੇ ਦੋਸਤ ਵੀ ਹੈਗੇ, ਕਦੇ ਉਹ ਕੁਐਸਚਨ ਆਨਸਰ ਵਾਲੇ ਵੀਡੀਓ 'ਚ ਕਰਾਂਗੇ, ਕਿ ਉਹ ਕਹਿ ਦਿੰਦੇ ਕਿ ਮੈਨੂੰ ਲਾਸ ਹੋ ਰਿਹਾ, ਇੰਨਾ ਲਾਸ ਹੋ ਰਿਹਾ। ਜਦੋਂ ਵੀ ਤੁਹਾਡੀ ਖਰੀਦੀ ਗਈ ਕੰਪਨੀ ਦੇ ਸ਼ੇਅਰ ਥੱਲੇ ਗਏ ਤਾਂ ਸਭ ਤੋਂ ਪਹਿਲੀ ਚੀਜ਼ ਹੈਗੀ ਆ ਕਿ ਪੂਰੀ ਮਾਰਕੀਟ ਡਿੱਗ ਰਹੀ ਆ ਜਾਂ ਇਕੱਲੀ ਤੁਹਾਡੀ ਕੰਪਨੀ ਡਿੱਗ ਰਹੀ ਆ। ਜੇ ਤੁਹਾਡੀ ਇਕੱਲੀ ਕੰਪਨੀ ਵੀ ਡਿੱਗ ਰਹੀ ਆ ਤਾਂ ਉਹਦੇ 'ਚ ਵੀ ਕਈ ਵਾਰੀ ਹੁੰਦਾ ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ, ਆਪਾਂ ਬਹੁਤ ਵਾਰ ਡਿਸਕਸ ਕੀਤਾ। ਪਰ ਹੁਣ ਕੀ ਹੋ ਰਿਹਾ, ਹੁਣ ਪੂਰੀ ਦੀ ਪੂਰੀ ਮਾਰਕੀਟ ਡਿੱਗ ਰਹੀ ਆ। ਤਾਂ ਇੱਥੋਂ ਕੀ ਪਤਾ ਲੱਗਦਾ, ਜਿਹੜੀ ਕੰਪਨੀ ਤੁਸੀਂ ਲਈ ਹੋਈ ਆ ਉਹਦੀ ਆਪਣੀ ਕੋਈ ਗਲਤੀ ਨਹੀਂ ਹੈਗੀ, ਉਹਦੇ 'ਚ ਸਭ ਕੁਝ ਹੀ ਡਿੱਗ ਰਿਹਾ, ਤਾਂ ਉਹਦੇ ਨਾਲ ਉਹ ਡਿੱਗ ਰਿਹਾ, ਤਾਂ ਕੋਈ ਪੈਨਿਕ ਵਾਲੀ ਇੱਥੇ ਗੱਲ ਨਹੀਂ ਹੈਗੀ। ਫਾਈਨ। ਜਿਵੇਂ ਕਰੋਨਾ ਦਾ ਟਾਈਮ ਸੀ, ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਡਿੱਗੀਆਂ। ਇਹ ਬੜੀ ਇੱਕ ਕਿਤਾਬੀ ਗੱਲ ਆ, ਪਰ ਜਦੋਂ ਰਿਐਲਿਟੀ 'ਚ ਹੁੰਦਾ ਤਾਂ ਉਦੋਂ ਲੋਕ ਪੈਨਿਕ ਕਰਦੇ ਆ। ਹਮੇਸ਼ਾ ਆਪਾਂ ਨੂੰ ਸੇਲ ਪਸੰਦ ਹੁੰਦੀ ਆ, ਹਮੇਸ਼ਾ ਆਪਾਂ ਮਾਇੰਤਰਾ ਦੇ ਉੱਪਰ, ਹੋਰ ਅਲੱਗ-ਅਲੱਗ ਵੈਬਸਾਈਟਸ ਦੇ ਉੱਪਰ ਸੇਲ ਲੱਭਦੇ ਰਹਿੰਦੇ ਆ। ਤੇ ਜਦੋਂ ਵੀ ਕਿਤੇ ਆਪਾਂ ਨੂੰ ਅਖਬਾਰ 'ਚ ਜਾਂ ਕਿਸੇ ਸ਼ੋਰੂਮ 'ਚ ਆਪਾਂ ਤੁਰੇ ਫਿਰਦੇ, ਕਿਸੇ ਮਾਲ 'ਚ ਜਦੋਂ ਆਪਾਂ ਨੂੰ ਪਤਾ ਲੱਗਦਾ ਕਿ ਗਲਾਸ ਦੇ ਉੱਪਰ ਪੋਸਟਰ ਲੱਗਿਆ 50% ਆਫ, ਤਾਂ ਆਪਾਂ ਭੱਜ ਕੇ ਜਾਂਦੇ ਹਾਂ। ਇਹ ਕੀ ਆ? ਇਹ ਵੀ ਇੱਕ ਓਪਰਚੁਨਿਟੀ ਆ, ਬਹੁਤ ਹੀ ਵਧੀਆ ਮੇਰੇ ਲਈ। ਤੁਸੀਂ ਕਿਸੇ ਵੀ ਵੱਡੇ, ਮੈਂ ਤਾਂ ਵੱਡਾ ਇਨਵੈਸਟਰ ਨਹੀਂ, ਮੈਂ ਤਾਂ ਛੋਟਾ ਜਿਹਾ ਹੀ ਹਾਂ, ਤੇ ਬਟ ਤੁਸੀਂ ਕਿਸੇ ਵੀ ਬਹੁਤ ਵੱਡੇ ਇਨਵੈਸਟਰਸ ਨੂੰ ਵੀ ਜੇ ਪੁੱਛੋਗੇ ਤਾਂ ਇਹ ਟਾਈਮ ਗੋਲਡਨ ਟਾਈਮ ਆ। ਜਿਵੇਂ ਤੁਹਾਨੂੰ ਬਹੁਤ ਪਹਿਲਾਂ ਕਰੋਨਾ ਦੀ ਵੀ ਗੱਲ ਕੀਤੀ ਸੀ ਕਿ ਤੁਸੀਂ ਕਿਸੇ ਨੂੰ ਵੀ ਪੁੱਛੋਗੇ ਕਰੋਨਾ ਦਾ ਟਾਈਮ ਵਾਪਸ ਆ ਜੇ, ਤਾਂ ਉਹ ਕਹਿਣਗੇ ਕਿ ਯਾਰ ਹਾਂ, ਜਿੰਨੇ ਮਰਜ਼ੀ ਪੈਸੇ ਲੈ ਲਓ, ਕਰੋਨਾ ਦਾ ਟਾਈਮ ਵਾਪਸ ਲਿਆਓ ਇੱਕ ਵਾਰ। ਤਾਂ ਇਹ ਵੀ ਇਹ ਨੈਗੇਟਿਵ ਦੀ ਬਜਾਏ ਇੱਕ ਪੋਜ਼ਿਟਿਵ ਨਿਊਜ਼ ਆ। ਹਾਂ, ਆਇਰਨੀ ਬਹੁਤ ਵੱਡੀ ਇਹਦੇ 'ਚ ਹੈਗੀ ਇੱਕ ਕਿ ਇੱਕ ਪਾਸੇ ਲੋਕ ਮਰ ਰਹੇ ਆ, ਬਹੁਤ ਸਾਰੇ ਬੱਚੇ ਮਰੇ ਆ ਉੱਥੇ, ਪਰ ਇੱਥੇ ਆਪਾਂ ਓਪਰਚੁਨਿਟੀ ਦੀ ਗੱਲ ਕਰਦੇ ਹਾਂ। ਬਟ ਹਾਂ, ਜਿਹੜੀ ਚੀਜ਼ ਨੂੰ ਆਪਾਂ ਉਹਨਾਂ ਨੂੰ ਕੰਟਰੋਲ ਨਹੀਂ ਕਰ ਸਕਦੇ, ਆਪਾਂ ਉਹਨੂੰ ਹਟਾ ਨਹੀਂ ਸਕਦੇ, ਪਰ ਆਪਾਂ ਸਿਰਫ ਆਪਣੀ ਗੱਲ ਕਰ ਸਕਦੇ ਹਾਂ। ਜਿਹੜੀ ਕੰਪਨੀ ਬਹੁਤ ਵਧੀਆ ਕੰਪਨੀ ਤੁਹਾਨੂੰ 1000 ਰੁਪਏ ਦੇ ਉੱਪਰ ਮਿਲ ਰਹੀ ਸੀ, ਉਹ ਬਿਨਾਂ ਉਹਦੀ ਗਲਤੀ ਦੇ ਤੁਹਾਨੂੰ 700 ਰੁਪਏ ਦੀ ਮਿਲ ਰਹੀ ਹੈ। ਤਾਂ ਕਿੰਨਾ ਡਿਸਕਾਊਂਟ ਲੱਗਿਆ ਹੋਇਆ, 30% ਦਾ ਡਿਸਕਾਊਂਟ ਤੁਹਾਨੂੰ ਮਿਲ ਰਿਹਾ।
ਤਾਂ ਤੁਹਾਡੇ ਲਈ ਮੈਂ ਤੁਹਾਨੂੰ ਇਹ ਦੱਸਣਾ ਚਾਹਿਆ ਕਿ ਇਹ ਇੱਕ ਪੋਜ਼ਿਟਿਵ ਨਿਊਜ਼ ਆ, ਇਹ ਪੈਨਿਕ ਦੀ ਨਿਊਜ਼ ਨਹੀਂ ਹੈਗੀ, ਇਹ ਤੁਹਾਡੇ ਲਈ ਇੱਕ ਪਾਰਟੀ ਟਾਈਮ ਆ। ਤੀਸਰੀ ਚੀਜ਼, ਹਮੇਸ਼ਾ ਮਤਲਬ ਕਿਤੇ ਵੀ ਆਪਾਂ ਜਾਣਾ, ਆਪਣੇ ਕੋਲੇ ਸਾਡਾ ਇੱਕ ਪਲਾਨ ਹੋਣਾ ਚਾਹੀਦਾ। ਸਪੈਸ਼ਲੀ ਸਟਾਕ ਮਾਰਕੀਟ ਦੇ ਵਿੱਚ ਜੇ ਤੁਸੀਂ ਸਿਰਫ ਇੱਕ ਪਲਾਨ ਦੇ ਨਾਲ ਆਏ ਹੋ ਤਾਂ ਤੁਸੀਂ ਮਤਲਬ ਬਹੁਤ ਵੱਡੀ ਵਿਪਤਾ ਵਿੱਚ ਪੈਣ ਵਾਲੇ ਹੋ। ਤੁਹਾਡੇ ਕੋਲੇ ਪਲਾਨ B, plan C ਤੱਕ ਹੋਣਾ ਚਾਹੀਦਾ। ਮੇਰਾ ਹਮੇਸ਼ਾ ਇੱਕ ਪਲਾਨ ਰਹਿੰਦਾ ਜਿਹੜਾ ਮੈਨੂੰ ਮੇਰੇ ਤਜਰਬੇ ਨੇ ਇਹ ਸਿਖਾਇਆ ਕਿ ਜੇ ਮਾਰਕੀਟ ਉੱਪਰ ਖੁੱਲਦੀ ਆ ਮੈਂ ਤਾਂ ਵੀ ਜਿੱਤਾਂ, ਜੇ ਮਾਰਕੀਟ ਥੱਲੇ ਜਾਂਦੀ ਆ ਮੈਂ ਤਾਂ ਵੀ ਜਿੱਤਾਂ। ਪਰ ਜਦੋਂ ਉਹ ਥੱਲੇ ਜਾ ਰਹੀ ਆ, ਡਿਸਕਾਊਂਟ ਦੇ ਉੱਪਰ ਮੈਂ ਚੀਜ਼ ਤਾਂ ਹੀ ਖਰੀਦ ਸਕਦਾ ਜੇ ਮੈਂ ਆਪਣੇ ਪੈਸੇ ਸੰਭਾਲੇ ਹੋਏ ਆ। ਇੱਥੇ ਮੈਂ ਤੁਹਾਨੂੰ ਦੁਬਾਰਾ ਦੱਸਦਾ, ਮੈਂ ਤੁਹਾਨੂੰ ਜਿਹੜੀ 100 ਰੁਪਏ ਵਾਲੀ ਐਗਜ਼ਾਮਪਲ ਦਿੱਤੀ ਸੀ ਕਿ 100 ਦੇ ਵਿੱਚੋਂ ਸਿਰਫ 5 ਰੁਪਏ ਲਾਓ, ਸਿਰਫ 2 ਰੁਪਏ ਲਾਓ। ਹੁਣ ਉਹਦੇ 'ਚ ਬਹੁਤ ਸਾਰੇ ਦੋਸਤ ਹੋਣਗੇ, ਉਹ ਕਹਿਣਗੇ ਲੈ ਯਾਰ ਬਾਕੀ ਦਾ ਪੈਸਾ ਤਾਂ ਪਿਆ। ਜਦੋਂ ਹੁਣੇ ਤੁਸੀਂ ਵੀ ਬਹੁਤ ਸਾਰੇ ਦੋਸਤਾਂ ਨੇ ਕਿਹਾ ਨਾ ਕਿ ਜਿਵੇਂ ਉਹ ਸੀਗਾ ਗਰੀਵਜ਼ ਕਾਟਨ, ਕਿ ਬਹੁਤ ਥੋੜ੍ਹੇ ਪੈਸੇ ਲਾਏ ਸੀਗੇ ਤਾਂ ਥੋੜ੍ਹੇ ਜਿਹੇ ਬਣੇ, ਪਰ ਤੁਸੀਂ ਇਹ ਦੇਖੋ ਕਿ ਤੁਹਾਨੂੰ ਪੈਸੇ ਬਣੇ। ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਮਾਰਕੀਟ ਦਾ ਇੱਕ ਬਹੁਤ ਪੁਰਾਣੀ ਇੱਕ ਕਹਾਵਤ ਆ ਕਿ ਜਦੋਂ ਮਾਰਕੀਟ ਭੱਜ ਰਹੀ ਹੁੰਦੀ ਆ ਤਾਂ ਹਰ ਕੋਈ ਬੰਦਾ ਬਹੁਤ ਵੱਡਾ ਮੇਨ ਇਨਵੈਸਟਰ ਹੈਗਾ। ਹਰ ਕੋਈ ਤੁਹਾਨੂੰ ਕਹਾਣੀ ਸੁਣਾਊਗਾ ਕਿ ਮੈਂ ਵੀ ਪੈਸੇ ਬਣਾ ਲਏ, ਉਦੋਂ ਸਾਰੇ ਸੇਮ ਨੇ। ਅਸਲੀ ਪਤਾ ਉਦੋਂ ਲੱਗਣਾ ਜਦੋਂ ਮਾਰਕੀਟ ਡਿੱਗ ਰਹੀ ਆ। ਉਦੋਂ ਸਿਰਫ ਉਹ ਬੰਦਾ ਰੁਕਿਆ ਰਹੂਗਾ, ਉਹ ਬਚਿਆ ਰਹੂਗਾ ਜਿਹਨੂੰ ਚੰਗੀ ਤਰ੍ਹਾਂ ਸਮਝ ਆ। ਜਦੋਂ ਮਾਰਕੀਟ ਭੱਜ ਰਹੀ ਆ, ਨਵੇਂ ਬੰਦੇ ਨੇ ਲਾਲਚ ਕਰ ਲੈਣਾ, ਉਹਨੇ ਉਸ ਚੀਜ਼ ਤੇ ਝੂਰੀ ਜਾਣਾ ਕਿ ਆ ਯਾਰ ਮੈਂ ਇਹਦੇ 'ਚ ਹੋਰ ਪੈਸੇ ਲਾਏ ਹੁੰਦੇ, ਮੈਂ ਐਵੇਂ ਫਾਲਤੂ 'ਚ ਰੱਖੇ। ਨਹੀਂ, ਮਾਰਕੀਟ ਨਾ ਹਰ ਟਾਈਮ ਭੱਜਦੀ ਰਹਿਣੀ ਆ, ਨਾ ਮਾਰਕੀਟ ਹਰ ਟਾਈਮ ਡਿੱਗਦੀ ਰਹਿਣੀ ਆ। ਮੇਰੀ ਸਟ੍ਰੈਟਜੀ ਕੀ ਆ? ਮਾਰਕੀਟ ਬਹੁਤ ਭੱਜੇ ਮੈਂ ਕਹੂੰਗਾ ਮੈਨੂੰ ਬਹੁਤ ਵਧੀਆ, ਮਾਰਕੀਟ ਬਹੁਤ ਬੁਰੀ ਤਰ੍ਹਾਂ ਡਿੱਗੇ ਮੈਂ ਕਹੂੰਗਾ ਮੈਨੂੰ ਉਸ ਤੋਂ ਵੀ ਜ਼ਿਆਦਾ ਵਧੀਆ। ਪਰ ਉਸ ਚੀਜ਼ ਦੇ ਲਈ, ਉਦੋਂ ਖੇਡਣ ਦੇ ਲਈ ਤੁਹਾਡੇ ਕੋਲੇ ਤੁਹਾਡੀ ਬੰਦੂਕ 'ਚ ਹਥਿਆਰ ਹੋਣੇ ਚਾਹੀਦੇ ਆ। ਜੇ ਹੁਣ ਤੁਸੀਂ ਆਪਣੇ ਹਥਿਆਰ ਹੀ ਸਾਰੇ ਮੁਕਾ ਲਏ ਤਾਂ ਕੀ ਕਰੋਗੇ? ਤੇ ਉਹ ਹਥਿਆਰ ਵੀ ਐ ਨਹੀਂ ਕਿ ਹਾਂ ਠੀਕ ਆ, ਹਾਂਜੀ ਤੁਸੀਂ ਕਿਹਾ ਕਿ ਹਥਿਆਰ ਰੱਖਣੇ ਆ, ਪੈਸੇ ਰੱਖਣੇ ਆ, ਅਸੀਂ ਰੱਖ ਲਏ ਸੀ, ਦੂਜੀ ਵਾਰੀ ਲਾਤੇ। ਨਹੀਂ, 100 ਦੇ ਵਿੱਚੋਂ 5, ਫੇਰ 5, ਫੇਰ 5, ਫੇਰ 5, ਇਹ ਚੀਜ਼ ਬਹੁਤ ਦੂਰ ਦੂਰ ਦੇ ਲੈਵਲ ਤੱਕ ਉਹ ਚੀਜ਼ ਰੱਖੋ ਆਪਣੇ ਨਾਲ ਤੇ ਦੇਖੋ ਕਿ ਕਦੋਂ ਕੁ ਤੱਕ ਮਾਰਕੀਟ ਡਿੱਗਦੀ ਰਹੂਗੀ, ਕਿੰਨਾ ਕੁ ਟਾਈਮ। ਬਹੁਤ ਜ਼ਿਆਦਾ ਟਾਈਮ ਕਦੇ ਨਹੀਂ ਲੱਗਦਾ। ਤਾਂ ਇਸ ਕਰਕੇ ਜਿਹਨੂੰ ਇੰਗਲਿਸ਼ ਕਹਿੰਦੇ ਆ keep your powder dry, powder ਮਤਲਬ ਬਰੂਦ ਨੂੰ ਉਦੋਂ ਕਹਿੰਦੇ ਸੀਗੇ, ਤੇ ਉਹਨੂੰ ਸੁੱਕਾ ਰੱਖੋ, ਗਿੱਲਾ ਨਾ ਹੋਣ ਦਿਓ, ਸਾਰਾ ਵਰਤ ਨਾ ਦਿਓ। ਤਾਂ ਹੁਣ ਅੱਜ ਜਿਹੜੇ ਵੀ ਬੰਦੇ ਕੋਲੇ ਪੈਸੇ ਹੈਗੇ ਆ, ਅੱਜ ਲਈ ਵੀ ਮੰਨ ਲਓ ਕਿ ਮਾਰਕੀਟ ਡਿੱਗਦੀ ਜਾ ਰਹੀ ਆ, ਅਗਲੇ 3 ਮਹੀਨੇ 4 ਮਹੀਨੇ ਮਾਰਕੀਟ ਡਿੱਗ ਰਹੀ ਆ, ਉਹਦੇ ਕੋਲ ਹਰ ਇੱਕ ਲੈਵਲ ਦੇ ਉੱਪਰ ਕੁਝ ਪੈਸੇ ਰੱਖੇ ਹੋਏ ਆ, ਉਹ ਬੰਦਾ ਜੇਤੂ ਹੈਗਾ ਇੱਥੇ, ਜਿਹਨੇ ਆਪਣੇ 100 ਰੁਪਏ ਦੇ ਵਿੱਚੋਂ ਸਿਰਫ 5 ਜਾਂ 10 ਰੁਪਏ ਲਾਏ ਤੇ ਉਹਦੇ ਵਿੱਚੋਂ ਰਿਟਰਨ ਲੈ ਲਈ ਤੇ ਸਬਰ ਕਰ ਲਿਆ, ਉਹ ਬੰਦਾ ਜੇਤੂ ਹੈਗਾ। ਅਗਲੀ ਚੀਜ਼ ਮੈਂ ਤੁਹਾਨੂੰ ਦੱਸਦਾ ਕਿ ਸਭ ਤੋਂ ਬੁਰੀ ਚੀਜ਼ ਜਿਹੜੀ ਸਟਾਕ ਮਾਰਕੀਟ ਦੇ ਵਿੱਚ ਹੋ ਸਕਦੀ ਹੈ, ਉਹ ਇਹ ਹੈਗੀ ਹੈ ਲੈਕ ਆਫ ਪੇਸ਼ੈਂਸ। ਜਿਹੜੇ ਬੰਦੇ ਕੋਲ ਪੇਸ਼ੈਂਸ, ਉਹ ਮੈਂ ਹਮੇਸ਼ਾ ਦੇਖਿਆ, ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਮੈਂ ਆਇਲਸ ਕਰਵਾਉਂਦਾ 9 ਸਾਲ ਤੋਂ, ਮੈਂ ਉੱਥੇ ਵੀ ਦੇਖਿਆ ਜਿਹੜੇ ਬੱਚਿਆਂ 'ਚ ਪੇਸ਼ੈਂਸ ਨਹੀਂ ਹੈਗਾ ਉਹ ਕੁਛ ਨਹੀਂ ਕਰ ਸਕੇ, ਭਾਵੇਂ ਉਹਨਾਂ ਦਾ ਲੈਵਲ ਕਿੰਨਾ ਵੀ ਸੀ। ਮੇਰੇ ਕੋਲ ਇਹੋ ਜਿਹੇ ਬਹੁਤ ਬੱਚੇ ਰਹੇ ਆ ਜਿਹੜੇ ਸਰਕਾਰੀ ਸਕੂਲਾਂ ਤੋਂ, ਮੇਰੇ ਕੋਲ ਉਹਨਾਂ ਨੂੰ ਇੰਗਲਿਸ਼ ਬਿਲਕੁਲ ਨਹੀਂ ਆਉਂਦੀ ਸੀ, ਪਰ ਉਹਨਾਂ 'ਚ ਪੇਸ਼ੈਂਸ ਸੀ। ਉਹ ਮੈਨੂੰ ਆ ਕੇ ਉਹਨਾਂ ਨੇ ਕਿਹਾ ਕਿ ਸਰ ਅਸੀਂ ਮਿਹਨਤ ਕਰਾਂਗੇ, ਜਿੰਨਾ ਮਰਜ਼ੀ ਟਾਈਮ ਲੱਗ ਜਾਏ। ਉਹਦੇ ਮਾਂ-ਬਾਪ ਨੇ ਵੀ ਮੈਨੂੰ ਆ ਕੇ ਇਹੀ ਕਿਹਾ ਕਿ ਜਿੰਨਾ ਮਰਜ਼ੀ ਟਾਈਮ ਲੱਗ ਜਾਏ ਜੀ, ਇਹ ਤੁਹਾਡੇ ਤੇ ਛੱਡੇ ਹੋਏ ਆ ਤੇ ਮਿਹਨਤ ਜ਼ਰੂਰ ਕਰਨਗੇ। ਉਹ ਬਸ ਲੱਗੇ ਰਹੇ, ਉਹਨੇ ਆਇਲਸ ਕਲੀਅਰ ਕਰ ਲਿਆ। ਮੇਰੇ ਕੋਲ ਇਹੋ ਜਿਹੇ ਬਹੁਤ ਬੱਚੇ ਰਹੇ ਜਿਨ੍ਹਾਂ ਦੀ ਇੰਗਲਿਸ਼ ਚੰਗੀ ਸੀ, ਬਹੁਤ ਵਧੀਆ ਸੀ, ਉਹਨਾਂ ਦੇ ਨਾਲੋਂ ਇਸ ਲੈਵਲ ਤੇ ਸੀ, ਪਰ ਉਹਨਾਂ 'ਚ ਪੇਸ਼ੈਂਸ ਨਹੀਂ ਸੀ। ਬਸ ਜੀ ਅਸੀਂ ਤਾਂ ਹੁਣੇ ਪੇਪਰ ਦੇ ਦੇਣਾ ਇੱਕ ਮਹੀਨੇ 'ਚ, 2 ਮਹੀਨੇ 'ਚ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਅਗਲੇ ਸਾਲ 2 ਸਾਲ ਵੀ ਅੱਡ ਅੱਡ ਸੈਂਟਰਾਂ ਦੇ ਵਿੱਚ ਬਾਹਰ ਖੜ੍ਹੇ ਜਾਂ ਤੁਰੇ ਫਿਰਦੇ ਬਾਹਰ ਦੇਖਿਆ। ਜਿਹਦੇ ਕੋਲ ਪੇਸ਼ੈਂਸ ਨਹੀਂ ਹੈ, ਸਟਾਕ ਮਾਰਕੀਟ ਉਹਨੂੰ ਸਭ ਤੋਂ ਜ਼ਿਆਦਾ ਹਿੱਟ ਕਰੂਗੀ। ਹੁਣ ਮੈਂ ਇੱਥੇ ਦੱਸਦਾ, ਸ਼ੇਅਰ ਤੁਸੀਂ ਇੱਕ ਖਰੀਦ ਲਿਆ, ਮੈਂ ਤੁਹਾਨੂੰ ਓਨੈਸਟਲੀ ਕਹਾਂ, ਕਿਸੇ ਕੋਲੇ ਦੁਕਾਨ ਹੋਊਗੀ, ਕਿਸੇ ਕੋਲੇ ਪਲਾਟ ਹੈ ਜਾਂ ਕਿਸੇ ਕੋਲੇ ਆਪਣੀ ਵਾਹੀ ਵਾਲੀ ਜ਼ਮੀਨ ਆ, ਤੁਹਾਡਾ ਸ਼ੇਅਰ ਵੀ ਉਸੇ ਤਰ੍ਹਾਂ ਉਹਨੂੰ ਉਸੇ ਹੀ ਕੈਟਾਗਰੀ 'ਚ ਰੱਖੋ, ਉਹ ਵੀ ਤੁਹਾਡੀ ਇੱਕ ਪ੍ਰਾਪਰਟੀ ਆ। ਹਾਂ, ਜੇ ਤੁਹਾਨੂੰ ਉਹਦੇ ਵਿੱਚੋਂ ਅਗਲੇ ਮਹੀਨੇ 'ਚ, 6 ਦਿਨਾਂ 'ਚ, 6 ਮਹੀਨੇ 'ਚ ਬਹੁਤ ਜ਼ਿਆਦਾ ਪੈਸੇ ਬਣ ਗਏ ਤਾਂ ਤੁਸੀਂ ਲੱਕੀ ਹੋ, ਹਾਂ ਤੁਸੀਂ ਵੇਚ ਸਕਦੇ ਹੋ, ਅਦਰਵਾਈਜ਼ ਉਹਨੂੰ ਉਸੇ ਤਰ੍ਹਾਂ ਹੀ ਰੱਖੋ। ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ ਕਿ ਬਹੁਤ ਸਾਰੇ ਲੋਕ ਸਟਾਕ ਮਾਰਕੀਟ 'ਚ ਪੈਸਾ ਗਵਾ ਦਿੰਦੇ, ਉਹ ਸਿਰਫ ਇਸੇ ਕਰਕੇ ਗਵਾ ਦਿੰਦੇ ਆ ਕਿ ਜਿਵੇਂ ਆਪਾਂ ਜ਼ਮੀਨਾਂ ਦੇ ਰੇਟ ਨੇ ਉਹ ਤਾਂ ਉੱਥੇ ਹੀ ਖੜ੍ਹੇ ਰਹਿੰਦੇ। ਮੈਂ ਇਹ ਚੀਜ਼ ਬਹੁਤ ਵਾਰ ਬੋਲੀ ਆ ਕਿ ਜਦੋਂ ਆਪਾਂ ਜ਼ਮੀਨ ਲੈ ਲਈ, ਮੈਂ ਪਹਿਲਾਂ ਵੀ ਐਗਜ਼ਾਮਪਲ ਦਿੱਤੀ ਹੈ, ਪਰ ਅੱਜ ਮੈਂ ਤੁਹਾਨੂੰ ਦੁਬਾਰਾ ਇਹ ਸਭ ਕੁਝ ਸਮਝਾਉਣਾ ਹੈ ਕਿਉਂਕਿ ਜੋ ਹੋ ਰਿਹਾ ਨੈਗੇਟਿਵ ਸਾਰੀਆਂ ਨਿਊਜ਼ ਇਹ ਵਾਰ ਕਰਕੇ, ਇਰਾਨ ਇਜ਼ਰਾਈਲ ਕਰਕੇ, ਕਿ ਤੁਸੀਂ ਇਹ ਬਹੁਤ ਵਾਰ ਹੁੰਦਾ, ਸਭ ਨਾਲ ਹੁੰਦਾ ਵਾ, ਤੁਸੀਂ ਵੀ ਮੇਰੇ ਨਾਲ ਸਹਿਮਤ ਹੋਵੋਗੇ। ਤੁਸੀਂ ਕੋਈ ਜ਼ਮੀਨ ਦਾ ਸੌਦਾ ਕਰ ਲਿਆ 30 ਲੱਖ ਕਿੱਲੇ ਦੇ ਹਿਸਾਬ ਨਾਲ, ਪਰ ਬਹੁਤ ਵਾਰੀ ਐਂ ਹੁੰਦਾ ਕਿ ਆਪਾਂ ਨੂੰ ਜਦੋਂ ਐਮਰਜੈਂਸੀ ਹੁੰਦੀ ਹੈ ਜਾਂ ਆਪਾਂ ਨੂੰ ਲੱਗਦਾ ਕਿ ਅਸੀਂ ਵੇਚਣਾ, ਉਹਦਾ ਉਹ ਰੇਟ ਨਹੀਂ ਮਿਲਦਾ, ਉਹ ਕਹਿ ਦਿੰਦੇ ਜੀ ਰੇਟ ਟੁੱਟੇ ਹੋਏ ਆ, ਰੇਟ ਹੈ ਨਹੀਂ ਗੇ। ਪਰ ਆਪਾਂ ਉਹਨੂੰ ਉੱਥੇ ਇਹ ਨਹੀਂ ਕਹਿੰਦੇ ਕਿ ਹਾਂਜੀ ਬਹੁਤ ਲੋ, ਨਹੀਂ, ਆਪਾਂ ਰੁਕ ਜਾਂਦੇ ਹਾਂ। ਇੱਥੇ ਕੀ ਆ, ਆਪਾਂ ਨੂੰ 9:15 ਤੋਂ 3:30 ਵਜੇ ਤੱਕ ਹਮੇਸ਼ਾ ਹੀ ਉਤਾਰ ਚੜ੍ਹਾਅ ਦਿਖਦਾ ਰਹਿੰਦਾ। ਤੁਹਾਡੇ ਕੋਲ ਇੱਕ ਆਪਸ਼ਨ ਹੁੰਦੀ ਹੈ ਕਿ ਬਟਨ ਦੱਬੋ ਤੇ ਸੈੱਲ ਕਰ ਦਿਓ। ਜੇ ਇਸ ਤਰ੍ਹਾਂ ਕਿਤੇ ਸੇਬੀ ਵਾਲੇ ਕੱਢ ਦੇਣ ਕਿ ਜਿਹੜਾ ਵੀ ਤੁਸੀਂ ਸ਼ੇਅਰ ਲੈ ਲਿਆ, ਇੱਕ ਵਾਰ ਲੈ ਲਿਆ, ਬਸ ਇਹ ਰੂਲ ਬਣ ਗਿਆ ਸੇਬੀ ਵੱਲੋਂ, ਤੁਸੀਂ 10 ਸਾਲ ਉਹਨੂੰ ਛੇੜ ਹੀ ਨਹੀਂ ਸਕਦੇ, ਆਪਸ਼ਨ ਹੀ ਨਹੀਂ ਹੈਗੀ ਤੁਹਾਡੇ ਕੋਲੇ ਉਹ ਸ਼ੇਅਰ ਨੂੰ ਵੇਚਣ ਦਾ। ਤੇ ਮੈਂ ਕਹਿੰਦਾ ਇਸ ਤੋਂ ਵਧੀਆ ਚੀਜ਼ ਕੋਈ ਨਹੀਂ ਹੈਗੀ। ਤੇ ਹਰ ਇੱਕ ਬੰਦਾ ਇੰਨਾ ਕੁ ਪੈਸਾ ਕਮਾ ਲੂਗਾ ਨਾ 10 ਸਾਲ ਤੋਂ ਬਾਅਦ, ਚੰਗੀ ਕੰਪਨੀ ਇੱਕ ਵਾਰ ਬਸ ਪਿਕ ਕਰ ਲਓ, ਗੱਲ ਖਤਮ, ਤੁਹਾਨੂੰ ਹੱਥ ਹੀ ਨਹੀਂ ਲਾਉਣ ਦੇਣਾ। 10 ਸਾਲਾਂ ਬਾਅਦ ਦੇਖੋਗੇ ਤੁਸੀਂ, ਦੇਖੋ ਕਿੰਨੇ ਜ਼ਿਆਦਾ ਪੈਸੇ ਬਣ ਗਏ। ਤਾਂ ਹੁਣ ਵੀ ਜੇ ਤੁਹਾਨੂੰ ਇਹ ਲੱਗ ਰਿਹਾ ਕਿ ਹਾਂ ਮੈਂ ਇੱਕ ਹਫ਼ਤਾ ਪਹਿਲਾਂ ਸ਼ੇਅਰ ਲਿਆ ਸੀ ਥੱਲੇ, ਉਹ ਬਸ ਸਿਰਫ ਇਸੇ ਕਰਕੇ ਆ, ਉਹ ਸਿਰਫ ਇਸੇ ਕਰਕੇ ਜਿਵੇਂ ਜ਼ਮੀਨ ਦੇ ਉਹ ਕਹਿੰਦੇ ਰੇਟ ਟੁੱਟੇ ਹੋਏ ਆ, ਹੋਰ ਕੁਝ ਨਹੀਂ ਹੈਗਾ ਉਹਦੇ 'ਚ, ਸਿਰਫ ਇਹ ਹੈ ਕਿ ਤੁਹਾਨੂੰ ਉਹ ਰੇਟ ਸਾਹਮਣੇ ਦਿਖ ਰਿਹਾ ਵਾ ਐਗਜ਼ੈਕਟ। ਉਸ ਤੋਂ ਅਗਲੀ ਚੀਜ਼ ਜਿਹੜੀ ਹੈਗੀ ਆ, ਉਹ ਹਮੇਸ਼ਾ ਮੈਂ ਜਿਹਨੂੰ ਇੰਗਲਿਸ਼ ਕਹਿੰਦਾ ਹੁੰਦਾ ਰਿਸਪੈਕਟ ਦਾ ਬੀਸਟ। ਬੀਸਟ ਮਤਲਬ ਇੱਕ ਬਹੁਤ ਵੱਡਾ ਖਤਰਨਾਕ ਜਾਨਵਰ। ਮੈਂ ਹਮੇਸ਼ਾ ਕਹਿੰਦਾ ਕਿ ਸ਼ੇਅਰ ਮਾਰਕੀਟ ਬਹੁਤ ਵੱਡਾ ਇੱਕ ਬੀਸਟ ਆ, ਆਪਾਂ ਉਹਦੇ ਸਾਹਮਣੇ ਕੁਝ ਵੀ ਨਹੀਂ, ਆਪਾਂ ਇੱਕ ਸਮੁੰਦਰ ਦੇ ਵਿੱਚ ਇੱਕ ਛੋਟੀ ਜਿਹੀ ਮੱਛੀ ਵੀ ਨਹੀਂ ਹੈਗੇ ਉਹਦੇ ਸਾਹਮਣੇ। ਉੱਥੇ ਬਹੁਤ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਨੇ, ਅਰਬਾਂ ਖਰਬਾਂ ਪਤੀ ਲੋਕ ਬੈਠੇ ਆ, ਤੇ ਜਿਹੜੀ ਮਾਰਕੀਟ ਨੇ ਉਹ ਮੇਰੇ ਕਹਿਣ ਦੇ ਉੱਪਰ ਉੱਪਰ ਜਾਂ ਥੱਲੇ ਨਹੀਂ ਜਾਣਾ। ਮੇਰੇ ਸ਼ੇਅਰ ਨੇ ਮੇਰੇ ਕਹਿਣ ਦੇ ਉੱਪਰ ਨਹੀਂ ਹਿੱਲਣਾ ਹੈਗਾ। ਮੈਨੂੰ ਪੈਸੇ ਦੀ ਲੋੜ ਹੈਗੀ ਆ ਤਾਂ ਉਹ ਮੇਰੀ ਪ੍ਰੋਬਲਮ ਆ, ਉਹ ਸਟਾਕ ਮਾਰਕੀਟ ਦੀ ਪ੍ਰੋਬਲਮ ਨਹੀਂ ਹੈਗੀ। ਉੱਥੇ ਦੇਖੋ ਕਿੰਨਾ ਵੱਡਾ ਕੁਝ ਹੋ ਰਿਹਾ, ਇਰਾਨ ਇਜ਼ਰਾਈਲ, ਮਤਲਬ ਇੱਕ ਪਾਸੇ ਅਮਰੀਕਾ, ਉਹ ਇਜ਼ਰਾਈਲ, ਮਤਲਬ ਕੀ ਕੀ ਲੱਗਿਆ ਉਧਰ, ਰਸ਼ੀਆ ਇਰਾਨ ਦੀ ਸਾਈਡ ਤੇ ਆਇਆ ਹੋਇਆ। ਉੱਥੇ ਆਪਣੀ ਬਿਸਾਤ ਹੀ ਕੀ ਆ? ਮਤਲਬ ਮੇਰੇ ਵਰਗਾ ਬੰਦਾ, ਮੈਂ ਉਹ ਇਨਸਾਨ ਆ ਜਿਹੜਾ ਸਰਕਾਰੀ ਦਫ਼ਤਰ 'ਚ ਜਾ ਕੇ ਆਪਣਾ ਇੱਕ ਡਾਕੂਮੈਂਟ ਵੀ ਨਹੀਂ ਬਣਾ ਸਕਦਾ ਬਿਨਾਂ ਸਿਫਾਰਿਸ਼ ਤੋਂ ਜਾਂ ਬਿਨਾਂ ਰਿਸ਼ਵਤ ਦਿੱਤੇ, ਤਾਂ ਮੈਂ ਉੱਥੇ ਕੀ ਕਰ ਸਕਦਾ? ਮੈਂ ਕੁਝ ਨਹੀਂ ਕਰ ਸਕਦਾ। ਤਾਂ ਉੱਥੇ ਆਪਣੀ ਹਾਲਤ ਨੂੰ ਸਮਝਣਾ ਪਊਗਾ, ਤੁਸੀਂ ਉੱਥੇ ਧੱਕਾ ਨਹੀਂ ਕਰ ਸਕਦੇ, ਸਿੰਪਲ ਇਹ ਚੀਜ਼ ਹੈਗੀ ਹੈ। ਤੇ ਮਾਰਕੀਟ ਆਪਣੀ ਸਲੇਵ ਨਹੀਂ ਹੈਗੀ ਕਿ ਆਪਾਂ ਉਹਨੂੰ ਅੱਜ ਖਰੀਦੇ, ਆਪਾਂ ਬਸ ਕਹਿ ਦਈਏ ਕਿ ਹਾਂ ਮੈਨੂੰ ਹਫ਼ਤੇ 'ਚ ਪੈਸੇ ਬਣ ਜਾਣ, 2 ਮਹੀਨੇ 'ਚ ਬਣ ਜਾਣ, ਇਸ ਤਰ੍ਹਾਂ ਨਹੀਂ ਹੋਣ ਲੱਗਿਆ। ਉਹਦੀ ਰਿਸਪੈਕਟ ਕਰੋ, ਮਾਰਕੀਟ ਦੀ ਚਾਲ ਨੂੰ ਸਮਝੋ, ਮਾਰਕੀਟ ਦੇ ਕੰਮ ਕਰਨ ਦੇ ਤਰੀਕੇ ਨੂੰ ਸਮਝੋ, ਦੇਖੋ ਕਿ ਮਾਰਕੀਟ ਕਿਵੇਂ ਉੱਪਰ ਜਾਂਦੀ ਆ, ਕਿਵੇਂ ਥੱਲੇ ਜਾਂਦੀ ਆ, ਉਹ ਚੀਜ਼ ਨੂੰ ਸਮਝੋ। ਤੁਸੀਂ ਮਾਰਕੀਟ ਦੇ ਹੋ ਜਾਓ, ਤੁਸੀਂ ਉਹਦੇ ਸਾਹਮਣੇ ਸਜਦਾ ਕਰੋ, ਉਹਦੇ ਸਾਹਮਣੇ ਸਿਰ ਝੁਕਾਓ, ਨਾ ਕਿ ਮਾਰਕੀਟ ਨੂੰ ਆਪਾਂ ਆਰਡਰ ਕਰੀਏ ਕਿ ਹਾਂ ਮੈਂ ਤਾਂ ਇਹ ਸ਼ੇਅਰ ਲਿਆ ਸੀ, ਇਹ ਤਾਂ ਇੱਕ ਮਹੀਨੇ ਤੋਂ ਉੱਥੇ ਹੀ ਖੜਾ ਵਾ। ਇਹ ਨਹੀਂ ਹੋਣ ਲੱਗਿਆ। ਅਗਲੀ ਚੀਜ਼, ਇਹ ਵੀ ਤੁਹਾਨੂੰ ਮੈਂ ਪਹਿਲਾਂ ਇੱਕ ਪੁਆਇੰਟ ਦੱਸਿਆ ਹੋਇਆ, ਇੱਕ ਬਹੁਤ ਗੰਦਾ ਸ਼ਿਕਾਰੀ, ਮੈਂ ਹਮੇਸ਼ਾ ਅੱਗੇ ਵੀ ਉਹਦੇ 'ਚ ਇੱਕ ਐਗਜ਼ਾਮਪਲ ਦਿੰਦਾ ਹੁੰਦਾ ਲੈਪਰਡ ਦੀ। ਲੈਪਰਡ ਸਭ ਤੋਂ ਡੈਡਲੀ ਸ਼ਿਕਾਰੀ ਹੈ ਜੰਗਲ ਦਾ। ਉਹ ਆਰਾਮ ਨਾਲ ਵੇਟ ਕਰਦਾ, ਉਹ ਪੂਰਾ ਮੌਕੇ ਦੀ ਤਲਾਸ਼ ਕਰਦਾ। ਉਹ ਐਵੇਂ ਨਹੀਂ ਹੈਗਾ ਕਿ ਹਰੇਕ ਹੀ ਜਾਨਵਰ ਦੇ ਉੱਪਰ ਝਪਟਦਾ। ਉਸੇ ਤਰ੍ਹਾਂ ਹੀ ਆਪਾਂ ਨੂੰ ਜ਼ਰੂਰੀ ਨਹੀਂ ਕਿ ਆਪਾਂ ਹਰ ਓਪਰਚੁਨਿਟੀ ਦੇ ਉੱਪਰ ਛਾਲ ਮਾਰਨੀ ਆ, ਵੇਟ ਕਰੋ। ਮੈਂ ਅੱਗੇ ਵੀ ਜਿਵੇਂ ਬਹੁਤ ਵਾਰ ਕਿਹਾ ਕਿ ਮਾਰਕੀਟ ਹਮੇਸ਼ਾ ਮੌਕਾ ਦਊਗੀ, ਇੱਕ ਮਹੀਨੇ ਬਾਅਦ, 2 ਹਫ਼ਤੇ ਬਾਅਦ, ਇੱਕ ਹਫ਼ਤੇ ਬਾਅਦ ਤੁਹਾਨੂੰ ਮਾਰਕੀਟ ਨੇ ਮੌਕਾ ਦਿੰਦੇ ਰਹਿਣਾ। ਤੇ ਸਗਾ ਤੇ ਹੁਣ ਜਿਹੜਾ ਨਵਾਂ ਵਰਲਡ ਆਰਡਰ, ਨਵੀਆਂ ਪ੍ਰੋਬਲਮ ਦੁਨੀਆ ਚ ਆ ਰਹੀਆਂ, ਇਹਦੇ ਕਰਕੇ ਤਾਂ ਤੁਹਾਨੂੰ ਬਹੁਤ ਸਾਰੇ ਮੌਕੇ ਅੱਗੇ ਮਿਲਣੇ ਆ। ਜ਼ਰੂਰੀ ਨਹੀਂ ਕਿ ਨਾਰਮਲ ਦਿਨ ਚੱਲ ਰਿਹਾ ਮਾਰਕੀਟ ਦਾ, ਮੈਂ ਪੈਸੇ ਲੈ ਕੇ ਆਇਆ ਹੋਇਆ, ਮੇਰੇ ਮਤਲਬ ਬੰਦੂਕ 'ਚ ਗੋਲੀ ਹੈਗੀ ਆ, ਮੈਂ ਚਲਾਉਣੀ ਆ। ਨਹੀਂ, ਉਹ ਤੁਹਾਡੀ ਗੋਲੀ ਵੇਸਟ ਹੋਊਗੀ। ਵੇਟ ਕਰੋ। ਦੇਖੋ ਅੱਜ ਤੁਹਾਨੂੰ ਮੌਕਾ ਮਿਲ ਗਿਆ, ਮੈਂ ਇਹੀ ਚੀਜ਼ ਬੋਲਦਾ ਹੁੰਦਾ, ਨਹੀਂ ਇਸ ਤਰ੍ਹਾਂ ਨਾ ਲਓ, ਕਦੇ ਵੀ ਇਸ ਤਰ੍ਹਾਂ ਸ਼ੇਅਰ ਨਾ ਲਓ, ਬੈਠੇ ਰਹੋ, ਭਾਵੇਂ 3 ਮਹੀਨੇ ਬੈਠੇ ਰਹੋ। 3 ਮਹੀਨੇ ਮਤਲਬ ਇੱਕ ਨਾਰਮਲ ਚੱਲਦੀ ਮਾਰਕੀਟ 'ਚ ਕਿਸੇ ਵੀ ਸ਼ੇਅਰ ਨੂੰ ਬਹੁਤ ਉੱਪਰ ਬਾਏ ਕਰਕੇ ਫਿਰ ਉਹਦੇ 'ਚ ਫਸਣ ਨਾਲੋਂ, ਜਿਵੇਂ ਬਹੁਤ ਸਾਰੇ ਮੇਰੇ ਦੋਸਤ ਹੁੰਦੇ ਆ ਨਾ, ਮੈਨੂੰ ਯਾਦ ਨੇ ਉਹਨਾਂ ਦੇ ਕਮੈਂਟ, ਉਹ ਬਹੁਤ ਉੱਪਰ ਸ਼ੇਅਰ ਲਿਆ ਹੁੰਦਾ, ਜਦੋਂ 20 ਗੁਣਾ 30 ਗੁਣਾ ਹੋਇਆ ਹੁੰਦਾ, ਤੇ ਫਿਰ ਉਸ ਤੋਂ ਬਾਅਦ ਕੀ ਆ, ਹੁਣ ਤਾਂ ਤੁਹਾਨੂੰ ਸਾਲਾਂ ਬੱਧੀ ਵੇਟ ਕਰਨੀ ਪਊਗੀ ਉਹਦੀ। ਉਹਦੇ ਨਾਲੋਂ ਵੇਟ ਕਰੋ, 2 ਮਹੀਨੇ ਹੋ ਜੇ, 3 ਮਹੀਨੇ ਹੋ ਜੇ, 1 ਮਹੀਨਾ ਹੋ ਜੇ, ਪਰ ਜਦੋਂ ਸਹੀ ਮੌਕਾ ਆ ਗਿਆ ਤੁਸੀਂ ਉਦੋਂ ਐਂਟਰ ਕਰੋ, ਉਦੋਂ ਟ੍ਰਿਗਰ ਪੁੱਲ ਕਰੋ। ਜਿਵੇਂ ਹੁਣ ਅੱਜ ਵੀ ਹੋ ਸਕਦਾ ਕੁਛ ਅੱਜ ਲੈ ਸਕਦੇ ਹੈਗੇ ਕੋਈ ਸ਼ੇਅਰ, ਅੱਗੇ ਜੇ ਇਹ ਐਸਕੇਲੇਟ ਹੋਰ ਹੁੰਦੀ ਆ ਚੀਜ਼, ਤਾਂ ਉਦੋਂ ਸ਼ੇਅਰ ਹੋਰ ਥੋੜ੍ਹੇ ਬਹੁਤ ਮੈਂ ਬਾਏ ਕਰ ਸਕਦਾ, 500 ਚੋਂ 5 ਰੁਪਏ ਉਦੋਂ ਕੱਢ ਸਕਦਾ। ਜੇ ਮੈਂ ਉਵੇਂ ਕਰੂੰਗਾ ਤਾਂ ਮੈਨੂੰ ਬਹੁਤ ਜ਼ਿਆਦਾ ਰਿਵਾਰਡ ਮਿਲੂਗਾ। ਜੇ ਮੈਂ ਇੱਕ ਲੈਪਰਡ ਦੀ ਤਰ੍ਹਾਂ ਸ਼ਿਕਾਰ ਕਰ ਰਿਹਾ ਹਾਂ, ਜੇ ਮੈਂ ਐਵੇਂ ਹਰੇਕ ਤੁਰੇ ਜਾਂਦੇ ਜਾਨਵਰ ਦੇ ਉੱਪਰ ਹੀ ਪੈ ਰਿਹਾ, ਫਿਰ ਤਾਂ ਮੈਨੂੰ ਕੁਝ ਨਹੀਂ ਮਿਲਣ ਲੱਗਿਆ ਉੱਥੋਂ। ਤਾਂ ਇਹ ਇੱਕ ਬਹੁਤ ਜ਼ਰੂਰੀ ਚੀਜ਼ ਆ ਸ਼ੇਅਰ ਮਾਰਕੀਟ ਦੀ, ਵੇਟ ਕਰਨੀ, ਇੱਕ ਸ਼ਿਕਾਰੀ ਦੀ ਤਰ੍ਹਾਂ ਵੇਟ ਕਰਨੀ। ਜ਼ਰੂਰੀ ਨਹੀਂ ਕਿ ਹਰ ਮਾਰਕੀਟ ਖੁੱਲ੍ਹਣ ਵਾਲੇ ਦਿਨ 9:15 ਵਜੇ ਆਪਾਂ ਆ ਗਏ ਤੇ ਆਪਾਂ ਬਸ ਕਿ ਕੁਝ ਲੈਣਾ ਹੀ ਲੈਣਾ। ਨਹੀਂ, ਮਾਰਕੀਟ ਤੁਹਾਨੂੰ ਹਮੇਸ਼ਾ ਮੌਕਾ ਦਊਗੀ, ਉਹ ਥੱਲੇ ਜਾਂਦੀ ਹੀ ਰਹੂਗੀ, ਉੱਪਰ ਵੀ ਜਾਂਦੀ ਰਹੂਗੀ, ਥੱਲੇ ਵੀ ਜਾਂਦੀ ਰਹੂਗੀ, ਉਹਨੂੰ ਜਾਣ ਦਿਓ ਉੱਪਰ, ਕੋਈ ਗੱਲ ਨਹੀਂ। ਅੱਜ ਦਾ ਮੇਰਾ ਇਹ ਟੌਪਿਕ ਸੀ, ਕਿਉਂਕਿ ਮੈਂ ਬਹੁਤ ਵਾਰ ਦੇਖਿਆ ਬਹੁਤ ਸਾਰੇ ਲੋਕਾਂ ਨੇ, ਜਿਵੇਂ ਹੁਣ ਵੀ ਤੁਸੀਂ ਬਹੁਤ ਸਾਰੇ ਦੋਸਤ ਮੈਨੂੰ ਕੋਈ ਸ਼ੇਅਰ ਦੱਸ ਦਿੰਦੇ ਹੋ, ਤੁਹਾਡੇ ਸ਼ੇਅਰ ਬਹੁਤ ਵਧੀਆ ਹੁੰਦੇ ਕਈ ਵਾਰੀ ਲਏ ਹੋਏ, ਤੇ ਉਹ ਤੁਸੀਂ ਮੈਨੂੰ ਕਹਿ ਦੇਣਾ ਕਿ ਉਹਦੇ 'ਚ ਮੈਨੂੰ ਲਾਸ ਹੋ ਰਿਹਾ ਜਾਂ ਇੰਨੇ ਮੈਨੂੰ ਮਹੀਨਾ ਹੋ ਗਿਆ ਜਾਂ ਹਫਤਾ ਹੋ ਗਿਆ। ਤਾਂ ਉੱਥੋਂ ਇਹ ਪਤਾ ਲੱਗਦਾ ਕਿ ਜਦੋਂ ਆਪਾਂ ਨੂੰ ਕੰਮ ਕਰਨ ਦਾ ਹਾਲੇ ਓਨਾ ਨਹੀਂ ਪਤਾ, ਤਾਂ ਭਾਵੇਂ ਮੇਰੇ ਕੋਲ ਚੰਗਾ ਸ਼ੇਅਰ ਵੀ ਮੈਂ ਉਹਨੂੰ ਖਰਾਬ ਕਰ ਲਵਾਂ। ਜਿਵੇਂ ਆਪਾਂ ਬਹੁਤ ਵਾਰ ਅੱਜ ਕੱਲ੍ਹ ਦੇਖਦੇ ਹਾਂ ਐਕਸੀਡੈਂਟਸ ਦੇ ਕੇਸਸ ਬਹੁਤ ਨੇ, ਆਪਾਂ ਪੂਨੇ ਵਾਲਾ ਐਕਸੀਡੈਂਟ ਤਾਂ ਦੇਖਿਆ ਜਾਂ ਹੋਰ, ਉਹ ਕਿੰਨੇ ਅਮੀਰ ਜ਼ਾਦੇ ਲੜਕੇ ਹੁੰਦੇ ਆ, ਬਹੁਤ ਲਗਜ਼ਰੀ ਕਾਰਾਂ ਉਹਨਾਂ ਕੋਲ ਹੁੰਦੀਆਂ, ਆਪਣੇ ਵਰਗਾ ਤਾਂ ਸਿਰਫ ਸੁਪਨਾ ਲੈ ਸਕਦਾ। ਇੰਨੀ ਵਧੀਆ ਕਾਰ ਉਹਨਾਂ ਨੂੰ ਮਿਲੀ ਆ, ਉਸ ਤੋਂ ਬਾਅਦ ਵੱਧ ਕੀ ਮਿਲ ਜੂ, ਆਮ ਲੋਕਾਂ ਦਾ ਤਾਂ ਇੱਕ ਸੁਪਨਾ ਵਾ, ਪਰ ਉਹਨੂੰ ਵੀ ਖਰਾਬ ਕਰ ਲੈਂਦੇ ਆ, ਐਕਸੀਡੈਂਟ ਕਰ ਦਿੰਦੇ ਆ, 150 ਕਿਲੋਮੀਟਰ ਚਲਾਈ 200 ਮਾਰਤਾ। ਤਾਂ ਗੱਲ ਹੋਈ ਹੈ ਕਿ ਸਭ ਤੋਂ ਪਹਿਲਾਂ ਹੈਗਾ ਕਿ ਕੰਮ ਨੂੰ ਸਮਝਣਾ। ਜਿਹਨੂੰ ਕੰਮ ਕਰਨਾ ਆਉਂਦਾ ਉਹ ਮਰੂਤੀ 800 ਦੇ ਵਿੱਚ ਵੀ ਆਰਾਮ ਨਾਲ ਆਪਣੀ ਮੰਜ਼ਿਲ ਤੇ ਪਹੁੰਚ ਜਾਊਗਾ। ਜਿਹਨੂੰ ਕੰਮ ਨਹੀਂ ਕਰਨਾ ਆਇਆ, ਜਿਹਨੂੰ ਡਰਾਈਵ ਨਹੀਂ ਕਰਨਾ ਆਇਆ, ਉਹ ਬਹੁਤ ਵਧੀਆ ਗੱਡੀ ਨੂੰ ਵੀ ਕਬਾੜਾ ਕਰ ਦੂਗਾ। ਤਾਂ ਇਸ ਕਰਕੇ ਸਭ ਤੋਂ ਪਹਿਲਾਂ ਜ਼ਰੂਰੀ ਆ ਸਟਾਕ ਮਾਰਕੀਟ ਦੀਆਂ ਕੁਝ ਬੇਸਿਕ ਚੀਜ਼ਾਂ ਨੂੰ ਸਮਝ। ਮਾਰਕੀਟ ਦੀ ਆਪਣੇ ਕੁਝ ਰੂਲਸ ਨੇ, ਤੁਸੀਂ ਮੇਰੇ ਨਾਲ ਇੱਥੇ ਸਹਿਮਤ ਹੋਵੋਗੇ। ਆਪਾਂ ਜਦੋਂ ਵੀ ਕੋਈ ਵੀ ਨਵਾਂ ਬੰਦਾ ਮਾਰਕੀਟ 'ਚ ਆਉਂਦਾ, ਉਹ ਆਪਣੇ ਵਿਲ ਨੂੰ ਲੈ ਕੇ ਆਉਂਦਾ, ਉਹ ਆਪਣੀ ਲੋੜ ਨੂੰ ਲੈ ਕੇ ਆਉਂਦਾ। ਸਟਾਕ ਮਾਰਕੀਟ ਨੂੰ ਕੋਈ ਮਤਲਬ ਨਹੀਂ ਉਹਦੇ ਨਹੀਂ, ਆਪਾਂ ਨੂੰ ਸਟਾਕ ਮਾਰਕੀਟ ਨੂੰ ਸਮਝਣਾ ਪਊ। ਤਾਂ ਇਹ ਚੀਜ਼ਾਂ ਨੇ ਸ਼ੇਅਰ ਮਾਰਕੀਟ ਨਾਲ ਰਿਲੇਟਡ। ਮੈਂ ਬੇਸਿਕ ਚੀਜ਼ਾਂ ਇੱਕ ਵਾਰ ਤੁਹਾਨੂੰ ਦੁਬਾਰਾ ਦੱਸ ਦਿੰਦਾ। 100 ਰੁਪਏ ਦੇ ਵਿੱਚੋਂ 5 ਰੁਪਏ ਲਾਓ, ਤੁਸੀਂ ਪ੍ਰੋਫਿਟ ਲਿਆ, ਤੁਹਾਨੂੰ ਘੱਟ ਪ੍ਰੋਫਿਟ ਬਣਿਆ, ਉਹ ਦੁੱਖ ਆਪਾਂ ਨੂੰ ਇੰਨਾ ਦੁਖੀ ਨਹੀਂ ਕਰੂਗਾ ਕਿ ਹਾਂ ਯਾਰ ਮੈਂ 90 ਰੁਪਏ ਰੱਖ ਲਏ, ਜੇ ਮੈਂ ਬਾਕੀ ਦੇ ਵੀ ਲਾ ਦਿੰਦਾ। ਉਹ ਤੁਹਾਨੂੰ ਦੁੱਖ ਓਨਾ ਨਹੀਂ ਦਊਗਾ, ਕਿਉਂਕਿ ਐਟ the and ਤੁਸੀਂ ਫਿਰ ਵੀ ਪੈਸਾ ਬਣਾਇਆ। ਪਰ ਤੁਹਾਨੂੰ ਜਦੋਂ ਦੂਸਰਾ ਦੁੱਖ ਬਹੁਤ ਦੁੱਖ ਦਊਗਾ ਕਿ ਜੇ ਤੁਸੀਂ 100 ਦੇ 100 ਰੁਪਏ ਲਾਤੇ ਤੇ ਉਸ ਤੋਂ ਬਾਅਦ ਮਾਰਕੀਟ ਬੁਰੀ ਤਰ੍ਹਾਂ ਥੱਲੇ ਆ ਗਈ। ਉਹਦੇ ਨਾਲੋਂ ਬੈਟਰ ਹੈਗਾ ਕਿ ਮਾਰਕੀਟ ਜਦੋਂ ਥੱਲੇ ਆਉਂਦੀ ਹੈ, ਮੈਂ ਉਦੋਂ ਆਪਣੇ ਪੈਸੇ ਹੋਰ ਲਾਉਂਦਾ ਜਾਵਾਂ ਉਹਦੇ 'ਚ, ਤਾਂ ਉਹ ਚੀਜ਼ ਬੈਟਰ ਆ। ਦੂਸਰੀ ਚੀਜ਼ ਮੈਂ ਦੁਬਾਰਾ ਇੱਕ ਵਾਰ ਦੱਸ ਦਿੰਦਾ, ਯਾਦ ਰੱਖਿਓ ਇਹ ਮੇਰੀ ਚੀਜ਼ ਹਮੇਸ਼ਾ, keep your powder dry. Market ਜਦੋਂ ਵੀ ਥੱਲੇ ਜਾਊਗੀ ਉਹ ਹਮੇਸ਼ਾ ਇੱਕ ਚੰਗੀ ਚੀਜ਼ ਆ, ਹਮੇਸ਼ਾ। ਜਿਸ ਦਿਨ ਤੁਸੀਂ ਇਹ ਸਮਝ ਗਏ ਤੇ ਜਿਸ ਦਿਨ ਤੁਸੀਂ ਇਸ ਤਰ੍ਹਾਂ ਕੰਮ ਮਤਲਬ ਕਰਨ ਦੀ ਆਪਣੀ ਅਪਰੋਚ ਬਣਾ ਲਈ, ਉਸ ਦਿਨ ਤੁਸੀਂ ਮਾਰਕੀਟ ਨੂੰ ਜਿੱਤ ਗਏ। ਉਸ ਦਿਨ ਤੋਂ ਬਾਅਦ ਤੁਹਾਨੂੰ ਮਤਲਬ ਹਾਰਡਲੀ ਕੋਈ ਰੇਅਰ ਕੇਸ ਹੋਊਗਾ ਜਦੋਂ ਤੁਹਾਨੂੰ ਲਾਸ ਹੋਊਗਾ, ਅਦਰਵਾਈਜ਼ ਤੁਹਾਨੂੰ ਹਮੇਸ਼ਾ ਪ੍ਰੋਫਿਟ ਹੀ ਰਹੂਗਾ। ਮਾਰਕੀਟ ਥੱਲੇ ਜਾ ਰਹੀ ਆ, ਉਸ ਤੋਂ ਬੈਟਰ ਚੀਜ਼ ਕਿਸੇ ਵੀ ਇਨਵੈਸਟਰ ਲਈ ਕੋਈ ਨਹੀਂ ਹੈਗੀ।
ਇਹ ਮੈਂ ਮਤਲਬ ਸਮਝਾਉਣ ਦੀ ਕੋਸ਼ਿਸ਼ ਕੀਤੀ ਜੀ। ਮੈਨੂੰ ਲੱਗਦਾ ਕਿ ਸ਼ਾਇਦ ਹੋ ਸਕਦਾ ਕਿ ਕੁਝ ਨਵੇਂ ਦੋਸਤਾਂ ਨੂੰ ਇਹ ਚੀਜ਼ ਮੇਰੀ ਸਮਝ ਲੱਗੀ ਹੋਵੇ, ਕਿਉਂਕਿ ਮੈਂ ਤਾਂ ਬਹੁਤ ਟਾਈਮ ਪਹਿਲਾਂ ਤੋਂ ਹੀ ਸਭ ਕੁਝ ਬੋਲਦਾ ਆ ਰਿਹਾ। ਤੇ ਹੁਣ ਅਗਲੇ ਵੀਡੀਓ ਦੇ ਵਿੱਚ ਕੁਝ ਹੋਰ ਕੰਪਨੀਆਂ ਲੈ ਕੇ ਆਉਂਗਾ ਮੈਂ ਪਹਿਲਾਂ, ਤੇ ਕੁਝ ਤੁਹਾਡੇ ਪੁਰਾਣੇ ਕੁਐਸਚਨਸ ਪਏ ਆ ਮੇਰੇ ਕੋਲੇ ਤੇ ਕੁਝ ਹੋਰ ਹੋ ਜਾਣਗੇ। ਮੈਂ ਇੱਕ ਜਾਂ ਦੋ ਅਗਲੇ ਵੀਡੀਓਜ਼ ਪਹਿਲਾਂ ਉਹਨਾਂ ਕੰਪਨੀਆਂ ਦੀ ਗੱਲ ਕਰ ਦੂੰਗਾ, ਉਸ ਤੋਂ ਬਾਅਦ ਫਿਰ ਮੈਂ ਤੁਹਾਡੇ ਜਿਹੜੇ ਸਵਾਲ ਨੇ ਉਹਨਾਂ ਦੇ ਮੈਂ ਆਨਸਰ ਕਰਨ ਦਾ ਇੱਕ ਵੀਡੀਓ ਬਣਾ ਦੂੰਗਾ। ਤੇ ਅੱਜ ਦਾ ਮੇਰਾ ਵੀਡੀਓ ਇੱਥੇ ਖਤਮ ਹੁੰਦਾ ਜੀ, ਤੇ ਹੁਣ ਮੈਨੂੰ ਇਜਾਜ਼ਤ ਦਿਓ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ।